ਇੰਸਟੀਟਿਊਟ ਓਫ ਸਟ੍ਰੇਟਿਜੀਕ ਡਾਇਲੋਗ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਅਨੁਸਾਰ ਪਿਛਲੇ ਇੱਕ ਸਾਲ ਵਿੱਚ ਕੈਨੇਡਾ ਦੇ ਡੋਮੇਸਟਿਕ ਐਕਸਟ੍ਰਿਮਿਸਟ ਗ੍ਰੁਪਸ ਵੱਲੋਂ ਸਾਊਥ ਏਸ਼ੀਆਈ ਭਾਈਚਾਰੇ ਖਿਲਾਫ ਵੱਡੇ ਪੱਧਰ ਉੱਤੇ ਨਫ਼ਰਤ ਫੈਲਾਈ ਜਾ ਰਹੀ ਹੈ ਅਤੇ ਸਿਰਫ ਐਕਸ ਉੱਤੇ ਹੀ ਪਿਛਲੇ ਸਾਲ ਦੇ ਮੁਕਾਬਲੇ ਸਾਊਥ ਏਸ਼ੀਆਈ ਭਾਈਚਾਰੇ ਖਿਲਾਫ ਕੀਤੀਆਂ ਗਈਆਂ ਨਸਲਵਾਦੀ ਟਿੱਪਣੀਆਂ ਵਿੱਚ ਤੇਰਾਂ ਸੌ ਪੰਜਾਹ ਫੀਸਦੀ ਦਾ ਵਾਧਾ ਹੋਇਆ ਹੈ, ਜੋ ਕਿ ਸਭ ਲਈ ਹੈਰਾਨੀਜਨਕ ਹੈ।
Concerningly, that trend is not just taking place online, uh, but is actually manifesting in real-world harm against South Asians. Um, so uh, according to figures from StatsCan, um, from twenty nineteen to twenty twenty-three, hate crimes targeting South Asians rose by over two hundred twenty percent, uh, which is quite alarming.
I S D ਤੋਂ ਸਟੀਵਨ ਰਾਏ ਅਨੁਸਾਰ ਸਾਊਥ ਏਸ਼ੀਆਈ ਭਾਈਚਾਰੇ ਨੂੰ ਬਾਕੀ ਸੱਭਿਆਚਾਰਾਂ ਨਾਲੋਂ ਕਈ ਗੁਣਾ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਹੈ ਅਤੇ ਅਕਸਰ ਵਾਈਟ ਸੁਪਰਮਿਸਟ ਅਕਾਊਂਟਸ ਵੱਲੋਂ ਸਾਊਥ ਏਸ਼ੀਆਈ ਲੋਕਾਂ ਖਿਲਾਫ ਅਪਰਾਧੀ, ਗੰਦੇ ਅਤੇ ਇਨਵੇਡਰਸ ਵਰਗੇ ਸ਼ਬਦ ਵਰਤੇ ਜਾ ਰਹੇ ਹਨ।
These extremists and these people who are trying to stoke, uh, hatred against South Asians are often deliberately trying to game platforms and basically exploit the algorithms of platforms to make sure that their hatred and their messaging is getting a lot of reach and a lot of viewership.
ਚਾਹੇ ਇਹ ਨਸਲਵਾਦੀ ਟਿੱਪਣੀਆਂ ਆਨਲਾਈਨ ਕੀਤੀਆਂ ਜਾ ਰਹੀਆਂ ਹਨ, ਪਰ ਇਸ ਦਾ ਅਸਰ ਜ਼ਮੀਨੀ ਪੱਧਰ ਉੱਤੇ ਵੀ ਦਿਖ ਰਿਹਾ ਹੈ, ਜਿੱਥੇ ਸਾਊਥ ਏਸ਼ੀਆਈ ਲੋਕਾਂ ਖਿਲਾਫ ਭੱਦੀ ਸ਼ਬਦਾਵਲੀ ਵਰਤਣਾ ਇੱਕ ਆਮ ਜਿਹੀ ਗੱਲ ਬਣਦੀ ਜਾ ਰਹੀ ਹੈ।
ਪਰਸੋਂ ਮੇਰਾ ਹਸਬੰਡ ਕਹਿੰਦਾ ਸੀ, ਉਹ ਤੁਰਦਾ ਸੀ ਤੇ um a couple of international students ਕੰਮ ਕਰਦੇ ਸੀ, ਇੱਕ ਗੋਰੀ ਬਜ਼ੁਰਗ ਉਹਨਾਂ ਨੂੰ ਕਹਿਣ ਲੱਗ ਗਈ ਉੱਚੀ ਦੇਣੇ in Chilliwack, "You guys are bringing your dirt here and you're bringing your dirt into Canada." Like, just ਆਮ ਤੌਰ ਤੇ ਸੜਕ ਦੇ ਉੱਤੇ ਬਜ਼ੁਰਗ, ਇੱਕ ਗੋਰੀ ਬਜ਼ੁਰਗ ਇਹ ਜਿਹੇ ਗੱਲਾਂ ਚੀਕਾਂ ਮਾਰਨ ਲੱਗ ਗਈ।
ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਵਿੱਚ ਹਿਸਟਰੀ ਦੀ ਪ੍ਰੋਫੈਸਰ ਡਾਕਟਰ ਸ਼ਰਨਜੀਤ ਕੌਰ ਸਾਂਦਰਾ ਅਨੁਸਾਰ ਨਸਲਵਾਦ ਦੇ ਇਸ ਵੱਧ ਰਹੇ ਟ੍ਰੈਂਡ ਨੂੰ ਘਟਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਇਸ ਦੇ ਖਿਲਾਫ ਬਿਨਾਂ ਕਿਸੇ ਡਰ ਦੇ ਗੱਲ ਕਰਨੀ ਪਏਗੀ।
ਅਸੀਂ ਆਮ ਤੌਰ ਤੇ ਕੀ ਸੋਚਦੇ ਆ ਜਦੋਂ ਟੈਰਰਿਸਟ ਦੀ ਗੱਲ ਕਰਦੇ ਆ? ਅਸੀਂ ਖਾਲਿਸਤਾਨ ਸੋਚਦੇ ਆ, ਅਸੀਂ ਮੁਸਲਮ ਟੈਰਰਿਸਟ ਸੋਚਦੇ ਆ। ਸਾਡੀ ਸੁਸਾਇਟੀ ਦੇ ਵਿੱਚ ਇੱਕ ਇੱਕ ਸਪੈਸਿਫਿਕ ਫੋਟੋ ਦਿਮਾਗ ਦੇ ਵਿੱਚ ਆਉਂਦਾ ਆ when we think of terrorist. The domestic terrorists are the white nationalists. ਸਾਨੂੰ ਇਸ ਗੱਲ ਦੀ ਡਰਨਾ ਨਹੀਂ ਚਾਹੀਦਾ ਕਹਿਣ ਨੂੰ। I, I really do think we should boldly say white terrorists are the domestic terrorists in Canada. Language matters. ਜੇ ਪੰਜਾਬੀ ਚ ਵੀ ਕਵੇ ਜਾਂ ਅੰਗਰੇਜ਼ੀ ਚ ਵੀ ਕਵੇ, ਸਾਨੂੰ ਖੁੱਲੇ ਆਮ ਕਹਿਣਾ ਚਾਹੀਦਾ, this study has come out. We need to flip the narrative.
ਹਾਲ ਦੇ ਸਮੇਂ ਵਿੱਚ ਆਈਆਂ ਕੁਝ ਰਿਪੋਰਟਸ ਅਨੁਸਾਰ ਕੈਨੇਡਾ ਵਿੱਚ ਚੱਲ ਰਹੀ ਹਾਊਸਿੰਗ ਕ੍ਰਾਈਸਿਸ ਅਤੇ ਹੈਲਥ ਕੇਅਰ ਦੇ ਮੰਦੇ ਹਾਲਾਤਾਂ ਲਈ ਇਮੀਗ੍ਰੈਂਟਸ ਨੂੰ ਦੋਸ਼ੀ ਮੰਨਿਆ ਜਾ ਰਿਹਾ ਸੀ। ਡਾਕਟਰ ਸਾਂਦਰਾ ਅਨੁਸਾਰ ਕੋਵਿਡ ਉੱਨੀ ਤੋਂ ਬਾਅਦ ਖਾਸ ਕਰਕੇ ਸਾਊਥ ਏਸ਼ੀਆਈ ਭਾਈਚਾਰੇ ਖਿਲਾਫ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਰੇਸਿਜ਼ਮ ਵੇਖਣ ਨੂੰ ਮਿਲ ਰਹੀ ਸੀ।
ਇੱਕ ਤਾਂ ਹੈਗੇ ਆਬਵੀਅਸਲੀ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆ, ਮੈਜੋਰਿਟੀ ਪੰਜਾਬੀ ਆ, right? Punjabi Sikh majority international students, because um, of the racism against immigration, ਸਾਰੇ ਸੋਸਾਇਟੀ ਸਮਝਦੇ ਆ ਤੇ ਆਪਣੇ ਵੀ ਕਿ ਉਹਨਾਂ ਕਰਕੇ you know society ਬਦਲ ਗਿਆ, ਸੋਸਾਇਟੀ ਘਟ ਰਿਹਾ ਹੈ। ਸੋ that's been happening, ਪੰਜ ਸਾਲ ਹੋ ਗਏ, ਉਹ ਲਫ਼ਜ਼ ਅਸੀਂ ਸਾਰੇ ਵਰਤਦੇ ਆ ਅਨਫੋਰਚੂਨਟਲੀ, um, ਗੋਰੇ ਵੀ ਤੇ ਆਪਣੇ ਵੀ। ਦੂਜੀ ਗੱਲ ਆ, ਜਦੋਂ you know Jagmeet Singh um, ਇੱਕ ਸਿੱਖ ਗੁਰਸਿੱਖ ਲੀਡਰ ਸੀਗਾ ਤੇ ਜਿੰਨਾ ਚਿਰ ਟਰੂਡੋ ਦੇ ਖਿਲਾਫ ਸੋਸਾਇਟੀ ਅਗੇਂਸਟ ਹੋਈ ਜਾਂਦਾ ਸੀ, ਔਰ ਉਹਦੇ ਨਾਲ ਵੀ ਜਗਮੀਤ ਸਿੰਘ ਦੀ ਵੀ you know racism ਬਹੁਤ ਜ਼ਿਆਦਾ ਸੀਗਾ।
ਡਾਕਟਰ ਸਾਂਦਰਾ ਅਨੁਸਾਰ ਇਸ ਨਸਲਵਾਦ ਨੂੰ ਘਟਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਇਹ ਵੱਧ ਰਹੀ ਰੇਸਿਜ਼ਮ ਕੋਈ ਆਮ ਗੱਲ ਨਹੀਂ ਹੈ ਅਤੇ ਸੋਸ਼ਲ ਮੀਡੀਆ ਉੱਤੇ ਖਾਸ ਕਰਕੇ ਸਾਨੂੰ ਇਹ ਸਮਝਣਾ ਪਵੇਗਾ ਕਿ ਕਿਹੜਾ ਵਿਵਹਾਰ ਸਹੀ ਹੈ ਅਤੇ ਕਿਹੜਾ ਨਹੀਂ। Manjot Singh, Omni News, Vancouver.